ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਜੰਗਪੁਰ ਬਨੂੜ ਦੀ ਧਰਤੀ ਉੱਤੇ 2200 ਰੁੱਖਾਂ ਦਾ ਲੱਗਿਆ ਹੋਇਆ ਗੁਰੂ ਨਾਨਕ ਪਵਿੱਤਰ ਜੰਗਲ ਤਕਰੀਬਨ 1 ਸਾਲ ਪੁਰਾਣਾ ਹੈ ਜੀ। ਮੇਰੇ ਪਿੱਛੇ ਤੁਸੀਂ ਇਹਦੀ ਗਰੋਥ ਦੇਖ ਰਹੇ ਹੋ। ਇਹ ਜਿਹੜਾ ਜੰਗਲ ਹੈ, ਇਹ ਸ਼੍ਰੀ ਰਜਿੰਦਰ ਗੁਲਾਟੀ ਜੀ, ਸਰਦਾਰ ਦਵਿੰਦਰ ਸਿੰਘ ਜੀ ਹੁਣਾਂ ਨੇ ਨਿਰਮਲ ਆਸ਼ਰਮ ਦੀ ਪ੍ਰੇਰਨਾ ਸਹਿਤ ਇਹ ਆਪਣੀ ਇੱਕ ਜ਼ਮੀਨ ਦੇ ਵਿੱਚ ਲਗਵਾਇਆ ਜੀ। ਤੇ ਜਦੋਂ ਫੋਰੈਸਟ ਲੱਗਿਆ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਇਹਨੇ ਹੜ੍ਹਾਂ ਦਾ ਸਾਹਮਣਾ ਵੀ ਕੀਤਾ। ਜਿਹੜੇ ਇਸ ਇਲਾਕੇ ਵਿੱਚ ਚਿਤਕਾਰਾ ਯੂਨੀਵਰਸਿਟੀ ਦੇ ਸਾਹਮਣੇ ਆਪਾਂ ਬੜੀਆਂ ਖਬਰਾਂ ਦੇਖੀਆਂ ਕਿ ਬੜਾ ਪਾਣੀ ਇਸ ਇਲਾਕੇ ਵਿੱਚ ਆ ਗਿਆ ਸੀ। ਸੋ ਇਹ ਜੰਗਲ ਹੜ੍ਹਾਂ ਦੀ ਮਾਰ ਦੇ ਵਿੱਚ ਵੀ ਰਿਹਾ, ਉਹਦੇ ਬਾਵਜੂਦ ਇਹਦੀ ਗਰੋਥ ਜਿਹੜੀ ਆ ਰਿਮਾਰਕੇਬਲ ਆ। ਮੇਰੇ ਨਾਲ ਤੁਸੀਂ ਦੇਖ ਰਹੇ ਹੋ, ਇੱਥੇ ਲਸੂੜੇ ਦਾ ਰੁੱਖ ਹੈ ਜੀ, ਗੂਲਰ ਹੈ, ਮੇਰੇ ਪਿੱਛੇ ਰਜੈਣ ਦਾ ਰੁੱਖ ਹੈ ਤੇ ਇੱਧਰ ਜਾਮਣ ਹੈ, ਤੋਤਾ ਦਾ ਰੁੱਖ ਤੁਸੀਂ ਦੇਖ ਰਹੇ ਹੋ, ਬੜਾ ਸੋਹਣਾ ਗਰੋ ਕਰ ਰਿਹਾ ਹੈ ਤੇ ਇਧਰ ਨਾਲ ਫਾਲਸਾ ਹੈ ਜੀ। ਸੋ ਗਰੋਥ ਜਿਹੜੀ ਓਵਰਆਲ ਗਰੋਥ ਬਹੁਤ ਸੋਹਣੀ ਹੈ। ਤੇ ਅਸੀਂ ਜਦੋਂ ਤਰਨਵੀਰ ਵੀਰ ਜੀ ਦੇ ਨਾਲ ਅਸੀਂ ਫੋਰੈਸਟ ਦੇ ਵਿੱਚੋਂ ਐਂਟਰ ਕੀਤਾ ਸੀ ਤੇ ਉਦੋਂ ਰਸਤਾ ਜਿਹੜਾ ਸੀ ਉਦੋਂ ਬਣਾਇਆ ਸੀ, ਉਹ ਰਸਤਾ ਹੁਣ ਦਿਖ ਨਹੀਂ ਰਿਹਾ ਸਾਨੂੰ। ਤੁਸੀਂ ਦੇਖ ਸਕਦੇ ਹੋ ਕਿ ਰਸਤਾ ਬਿਲਕੁਲ ਵੀ ਨਜ਼ਰ ਨਹੀਂ ਆ ਰਿਹਾ। ਜ਼ਮੀਨ ਤੁਸੀਂ ਦੇਖ ਸਕਦੇ ਹੋ ਨਾਲ ਜਿਹੜੀ ਆ, ਜ਼ਮੀਨ ਦੇ ਵਿੱਚ ਜਿਹੜੇ ਆ ਪੱਤੇ ਆ, ਇਹਨਾਂ ਨੇ ਦੁਬਾਰੇ ਜਿਹੜਾ ਖਾਦ ਬਣਾਉਣ ਦਾ ਕੰਮ ਜ਼ਮੀਨ ਦੇ ਲਈ ਕਰਨਾ ਆ। ਸੋ ਸੁੱਕੇ ਹੋਏ ਪੱਤੇ ਇਹਦੇ ਵਿੱਚ ਨੇ, ਇਹਨਾਂ ਨੇ ਗਲ ਕੇ ਇੱਥੇ ਦੁਬਾਰੇ ਖਾਦ ਬਣਾਉਣੀ ਹੈ। ਸੋ ਬਹੁਤ ਹੀ ਫਰਟਾਈਲ ਜਿਹੜਾ ਮਾਹੌਲ ਜ਼ਮੀਨ ਦਾ ਇੱਥੇ ਇਸ ਟਾਈਮ ਬਣਿਆ ਹੋਇਆ। ਡੈਂਸਨੈਸ ਤੁਸੀਂ ਦੇਖ ਸਕਦੇ ਹੋ। ਹੁਣੇ ਹੁਣੇ ਥੋੜੀ ਦੇਰ ਪਹਿਲਾਂ ਅਸੀਂ ਚਿੜੀਆਂ ਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਆਲਣਾ ਉੱਥੇ ਇੱਕ ਪਿਆ ਹੋਇਆ, ਚਿੜੀ ਨੇ ਆਪਣਾ ਪਰਿਵਾਰ ਬੜਾ ਸੋਹਣੇ ਤਰੀਕੇ ਨਾਲ ਵਸਾਇਆ ਹੋਇਆ। ਇਹੀ ਚੀਜ਼ ਸਾਨੂੰ ਬਹੁਤ ਖੁਸ਼ੀ ਦਿੰਦੀ ਹੈ ਕਿ ਇਹ ਹੈਬੀਟੇਟ ਹੈ ਪੰਛੀਆਂ ਦਾ ਰਹਿਣ ਬਸੇਰਾ। ਅਸੀਂ ਬਾਰ-ਬਾਰ ਹਰ ਵੀਡੀਓ 'ਚ ਇਹੀ ਗੱਲ ਕਰਦੇ ਹਾਂ ਕਿ ਪੰਛੀਆਂ ਦਾ ਰਹਿਣ ਬਸੇਰਾ, ਪੰਛੀਆਂ ਦਾ ਗੁਰਦੁਆਰਾ। ਸੋ ਜਦੋਂ ਅਸੀਂ ਇਹ ਐਕਚੁਅਲ ਦੇ ਵਿੱਚ ਆ ਕੇ ਦੇਖਦੇ ਹਾਂ ਕਿ ਪੰਛੀ ਇਹਦੇ ਵਿੱਚ ਰਹਿੰਦੇ ਨੇ, ਸੋ ਉਹ ਅਸਲ ਦੇ ਵਿੱਚ ਮਨ ਨੂੰ ਬੜੀ ਖੁਸ਼ੀ ਦਿੰਦਾ ਹੈ। ਸੋ ਇਹ ਜੰਗਲ ਸਾਡਾ ਅਸੀਂ ਸਮਝਦੇ ਹਾਂ ਜੀ ਸਫਲ ਹੈ, ਕਿਉਂਕਿ ਇਹਦੇ ਵਿੱਚ ਪੰਛੀਆਂ ਨੇ ਰਹਿਣਾ ਸ਼ੁਰੂ ਕਰ ਦਿੱਤਾ। ਕਰੋਂਦਾ, ਕਰੋਂਦੇ ਦਾ ਅਚਾਰ ਅਸੀਂ ਸਾਰੇ ਬੜੇ ਚਾਅ ਨਾਲ ਖਾਂਦੇ ਸੀ। ਤੇ ਕਰੋਂਦੇ ਦਾ ਜਿਹੜਾ ਸ਼ਰਬ ਟਰੀ ਹੈਗਾ ਜੀ, ਤੇ ਕਿੱਕਰ ਹੈ, ਜੰਡ ਹੈ, ਇਹ ਵੀ ਇੱਥੇ ਰੁੱਖ ਸਾਰੇ ਜਿਹੜੇ Punjab ਦੇ ਰਵਾਇਤੀ ਰੁੱਖ ਨੇ, ਉਹ ਇੱਥੇ ਲੱਗੇ ਹੋਏ ਨੇ। ਤੇ ਇਹ ਜਿਹੜੀ ਮਿਆਵਾਕੀ ਟੈਕਨੀਕ ਹੈ, ਅਸਲ ਦੇ ਵਿੱਚ ਇਹ ਉਸ ਇਲਾਕੇ ਦੇ ਰਵਾਇਤੀ ਰੁੱਖਾਂ ਨੂੰ ਇੱਕ ਖਾਸ ਸਮੂਹ ਦੇ ਵਿੱਚ, ਸਮੂਹ ਤੋਂ ਭਾਵ ਵੀ ਕਨੋਪੀ ਟਰੀ, ਸਬ ਟਰੀ, ਸ਼ਰਬ, ਖਾਸ ਸਮੂਹ ਦੇ ਵਿੱਚ ਲਾਉਣ ਦਾ ਇੱਕ ਸਿਧਾਂਤ ਹੈ। ਸੋ ਜਿਹੜਾ ਸਾਨੂੰ ਡਾਕਟਰ ਅਕੀਰਾ ਮਿਆਵਾਕੀ ਨੇ ਸਿਖਾਇਆ ਸਾਰਿਆਂ ਨੂੰ, ਤੇ ਉਹਨਾਂ ਨੇ ਵੀ ਕੁਦਰਤ ਤੋਂ ਸਿੱਖਿਆ। ਸੋ ਇਹੀ ਅਸੀਂ ਇਹਨੂੰ ਇੰਪਲੀਮੈਂਟ ਕਰਦੇ ਹਾਂ। ਸੋ ਇਹੋ ਜਿਹੇ ਜੰਗਲ ਹੀ ਜਦੋਂ ਇਹ ਅੱਜ ਤੋਂ 10, 15, 20 ਸਾਲ ਵੱਡੇ ਹੋਰ ਹੋ ਜਾਣਗੇ, ਤਾਂ ਇਹਨਾਂ ਦੀ ਜਿਹੜੀ ਮਿਆਰ ਆ, ਜੋ ਇਹਨਾਂ ਦਾ ਪ੍ਰਭਾਵ ਆ ਇਸ ਇਲਾਕੇ ਤੇ, ਇਸ ਜ਼ਮੀਨ ਤੇ, ਇੱਥੋਂ ਦੇ ਪੰਛੀਆਂ ਤੇ, ਉਹ ਬੜਾ ਵੱਖਰਾ ਹੋਊਗਾ। ਸੋ ਇਹੀ ਸਾਡਾ ਮੁੱਖ ਟੀਚਾ ਜੀ। ਤੇ ਇਸ ਧਰਤੀ ਨੂੰ, Punjab ਦੀ ਧਰਤੀ ਤੇ ਜਿਹੜੇ ਜੰਗਲ ਸੀਗੇ ਜੋ ਪਹਿਲਾਂ ਬਹੁਤ ਜ਼ਿਆਦਾ ਹੁੰਦੇ ਸੀਗੇ, ਹੁਣ ਨਹੀਂ ਹੈਗੇ, ਉਹਨਾਂ ਨੂੰ ਛੋਟੇ-ਛੋਟੇ ਪਾਕਟਸ ਦੇ ਰੂਪ ਵਿੱਚ ਦੁਬਾਰੇ ਅਸੀਂ ਸੁਰਜੀਤ ਕਰ ਸਕੀਏ ਤੇ ਸਾਡੇ ਦੱਸੇ ਹੋਏ ਜਿਹੜੇ ਗੁਰੂ ਸਾਹਿਬਾਂ ਦੇ ਦੱਸੇ ਹੋਏ ਮਾਰਗ ਚੇਤੇ ਚੱਲਦੇ ਹੋਏ ਇਸ ਵਾਤਾਵਰਨ ਦੇ ਵਿੱਚੋਂ ਪਰਮੇਸ਼ਵਰ ਦਾ ਆਸ਼ੀਰਵਾਦ ਪ੍ਰਾਪਤ ਕਰ ਸਕੀਏ।